Diljit Dosanjh back to back shows ਕਰਦੇ ਜਾ ਰਹੇ ਨੇ। ਹਰ ਥਾਂ ਤੇ ਜਾ ਕੇ ਉਹ ਦਰਸ਼ਕਾਂ ਦੇ ਨਾਲ ਮਿਲ ਰਹੇ ਨੇ, ਦਰਸ਼ਕਾਂ ਨੂੰ ਐਂਟਰਟੇਨ ਕਰ ਰਹੇ ਨੇ ਤੇ ਉਹਨਾਂ ਦੇ ਹਰ ਸ਼ੋਅ ਦੇ ਵਿੱਚ ਨਾ ਕੁਝ ਬੱਚੇ ਸਟੇਜ ਤੇ ਆਉਂਦੇ ਨੇ। ਤੇ ਰੀਸੈਂਟਲੀ ਜਦ ਕੁਝ ਬੱਚੇ ਸਟੇਜ ਦੇ ਉੱਤੇ ਆਏ, ਤਦ ਦਿਲਜੀਤ ਦੋਸਾਂਝ ਨੇ ਇੱਕ ਐਸੀ ਗੱਲ ਕਹੀ ਜੋ ਸਭ ਦੇ ਦਿਲਾਂ ਨੂੰ ਛੂ ਗਈ। ਦਿਲਜੀਤ ਨੇ ਦੱਸਿਆ ਕਿ ਮੈਂ ਉਸ ਵੇਲੇ ਦਾ ਸ਼ੁਰੂ ਕੀਤਾ ਜਿਸ ਵੇਲੇ ਕੈਸਟਾਂ ਬਣਦੀਆਂ ਹੁੰਦੀਆਂ ਸੀ। ਜਦ ਤੱਕ ਕੋਈ ਕੰਪਨੀ ਹੱਥ ਨਾ ਫੜਾਵੇ, ਤਦ ਤੱਕ ਤੁਹਾਡੀ ਕੈਸੇਟ ਨਹੀਂ ਨਿਕਲ ਸਕਦੀ ਸੀ। ਜਿਵੇਂ ਅੱਜ ਗਾਣਾ ਗਾਇਆ, YouTube ਤੇ ਪਾਇਆ, ਹਿੱਟ ਹੋਇਆ, ਤੁਸੀਂ ਸਟਾਰ ਬਣ ਗਏ, ਉਹ ਚੀਜ਼ ਉਸ ਵੇਲੇ ਨਹੀਂ ਹੁੰਦੀ ਸੀ। 20 ਸਾਲ ਤੋਂ ਵੀ ਵੱਧ, 22 ਸਾਲ ਦੇ ਆਸ-ਪਾਸ ਤੋਂ ਵੀ ਵੱਧ ਦਾ ਸਮਾਂ ਜੋ ਹੈ ਉਹ ਦਿਲਜੀਤ ਦੋਸਾਂਝ ਨੂੰ ਹੋ ਚੁੱਕਾ ਹੈ ਇੰਡਸਟਰੀ ਦੇ ਵਿੱਚ ਕੰਮ ਕਰਦਿਆਂ ਨੂੰ, ਤਦ ਜਾ ਕੇ ਉਹ ਹੁਣ ਐਡੇ ਵੱਡੇ ਵੱਡੇ ਸਟੇਡੀਅਮ ਭਰ ਪਾ ਰਹੇ ਨੇ। ਤੇ ਦਿਲਜੀਤ ਕਹਿੰਦੇ, ਮੈਂ ਕੋਈ ਵੱਡਾ ਕੰਮ ਨਹੀਂ ਕੀਤਾ, ਬਟ ਇਹ ਜੋ ਬੱਚੇ ਮੇਰੇ ਨਾਲ ਖੜੇ ਨੇ, ਇਹਨਾਂ ਨੂੰ ਇਹ ਲੱਗਣਾ ਚਾਹੀਦਾ ਹੈ ਕਿ ਇਹ ਵੱਡੀ ਚੀਜ਼ ਨਹੀਂ ਹੈ। ਬਿਲਕੁਲ ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਜਿਸ ਤਰ੍ਹਾਂ ਦਾ ਮੋਟੀਵੇਸ਼ਨ ਅੱਜਕੱਲ ਸਾਰਿਆਂ ਨੂੰ ਦੇ ਰਹੇ ਨੇ ਕਿ ਪੰਜਾਬੀ ਕੁਝ ਵੀ ਕਰ ਸਕਦੇ ਨੇ। BC stadium ਭਰਨ ਤੋਂ ਬਾਅਦ ਦਿਲਜੀਤ ਨੇ ਸਾਬਤ ਕਰ ਦਿੱਤਾ ਕਿ ਉਹ ਗਲੋਬਲ ਸਟਾਰ ਨੇ ਤੇ ਐਡਾ ਵੱਡਾ ਸਟੇਡੀਅਮ ਭਰਨਾ ਕੋਈ ਸੌਖੀ ਗੱਲ ਨਹੀਂ ਹੈ। 54,000 ਦੇ ਆਸ-ਪਾਸ ਲੋਕ ਉਸ ਸ਼ੋਅ ਨੂੰ ਦੇਖਣ ਆਏ ਸੀ। ਤੇ ਕੀ ਕੁਝ ਹੋਰ ਕਿਹਾ ਦਿਲਜੀਤ ਨੇ, ਆਓ ਦਿਖਾਉਂਦੇ ਹਾਂ।
ਬਹੁਤ ਥੱਲਿਓਂ ਸ਼ੁਰੂ ਕੀਤਾ ਮੈਂ, ਕੋਈ ਹੈ ਨਹੀਂ ਸੀ ਦੱਸਣ ਵਾਲਾ ਵੀ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ ਜਾਣਾ। ਔਰ ਜਦੋਂ ਅਸੀਂ ਸ਼ੁਰੂ ਕੀਤਾ ਉਦੋਂ YouTube ਵੀ ਹੁੰਦਾ ਨਹੀਂ ਸੀ, ਉਦੋਂ ਕੈਸਟਾਂ ਹੁੰਦੀਆਂ ਸੀ, ਕੈਸਟਾਂ। ਤੇ ਜੇ ਤੁਸੀਂ ਕੰਪਨੀ ਦੇ ਕੋਲ ਜਾ ਕੇ ਮਿਹਨਤ ਕਰੋਗੇ ਤਾਂ ਹੀ ਟੇਪ ਆਉਂਦੀ ਸੀ, ਆਪਣੇ ਵੱਲੋਂ ਗਾਣਾ ਨਹੀਂ ਸੀ ਆ ਸਕਦਾ। ਜਿਵੇਂ ਮੈਂ ਅੱਜ ਗਾਉਣਾ, ਮੈਂ YouTube ਤੇ ਪਾ ਸਕਦਾ ਗਾਣਾ, ਉਦੋਂ ਨਹੀਂ ਸੀ ਇੱਦਾਂ ਹੁੰਦਾ। ਉਦੋਂ ਜੇ ਕਿਸੇ ਕੰਪਨੀ ਵਾਲੇ ਨੇ ਤੁਹਾਨੂੰ ਰੱਖ ਲਿਆ ਤਾਂ ਇਹ ਲੱਗਦਾ ਸੀ ਵੀ ਯਾਰ ਗੱਲ ਬਣ ਗਈ ਸਾਡੀ। ਤੇ ਮੈਨੂੰ 22 ਸਾਲ ਹੋ ਗਏ ਇੱਥੇ ਤੱਕ ਪਹੁੰਚਦਿਆਂ ਨੂੰ। ਅੱਜ ਜਾ ਕੇ ਸਟੇਡੀਅਮ ਸੋਲਡ ਆਊਟ ਹੋਣ ਲੱਗੇ, ਅੱਜ ਜਾ ਕੇ 22 ਸਾਲ ਬਾਅਦ। ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ, ਕਦੇ BC stadium ਅੱਜ ਤੱਕ ਭਰਿਆ ਨਹੀਂ ਸੀ, ਸੋਲਡ ਆਊਟ ਕੀਤਾ BC stadium Vancouver ਦੇ ਵਿੱਚ, 50,000 ਤੋਂ ਜ਼ਿਆਦਾ ਬੰਦਾ ਸੀ। ਮੈਨੂੰ 22 ਸਾਲ ਲੱਗ ਗਏ ਇਹ ਕੁਝ ਕਰਨ ਨੂੰ। ਤੇ ਮੈਂ ਇਦਾਂ ਨਹੀਂ ਕਹਿੰਦਾ ਕਿ ਮੈਂ ਵੱਡੀ ਗੱਲ ਕੀਤੀ, ਮੈਂ ਮਿਹਨਤ ਕਰਦਾ ਸੀ, ਮੈਂ ਚਾਹੁੰਦਾ ਸੀ ਇਦਾਂ ਕਰਨਾ। ਪਰ ਮੈਂ ਚਾਹੁੰਦਾ ਕਿ ਜਿਹੜੇ ਆ ਬੱਚੇ ਆ, ਇਹਨਾਂ ਨੂੰ ਸੁਪਨਾ ਨਾ ਲੱਗੇ, ਇਹਨਾਂ ਨੂੰ ਡੇ 1 ਤੋਂ ਇਹਨਾਂ ਦਾ ਝਾਕਾ ਖੁੱਲੇ ਕਿ ਸਟੇਜਾਂ ਵੱਡੀਆਂ ਸਟੇਜਾਂ ਨਹੀਂ ਹੈਗੀਆਂ, ਅਸੀਂ ਕਦੇ ਵੀ ਭਰ ਸਕਦੇ ਹਾਂ ਸਟੇਡੀਅਮ, ਐਰੀਨਾ। ਇਹਨਾਂ ਬੱਚਿਆਂ ਨੂੰ ਸਟੇਜ ਤੇ ਬੁਲਾਉਣ ਦਾ ਮਕਸਦ ਵੀ ਸਿਰਫ ਇਹੀ ਹੈ ਕਿ ਇਹਨਾਂ ਦਾ ਝਾਕਾ ਖੁੱਲੇ, ਡੇ 1 ਤੋਂ ਇਹਨਾਂ ਨੂੰ ਇਹ ਸਟੇਜਾਂ ਵੱਡੀਆਂ ਨਾ ਲੱਗਣ। ਸਾਨੂੰ ਬਹੁਤ ਟਾਈਮ ਲੱਗ ਗਿਆ, ਪਰ ਇਹਨਾਂ ਨੂੰ ਟਾਈਮ ਨਹੀਂ ਲੱਗਣਾ।